DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮੋਟਰਸਾਈਕਲ ਬੁਲਟ ਮੋਟਰਸਾਈਕਲ ਦੇ ਪਟਾਕਿਆਂ ਨੂੰ ਲੈ ਕੇ ਪੰਜਾਬ ਪੁਲਿਸ ਹੋਰ ਵੀ ਜ਼ਿਆਦਾ ਸਖਤ ਹੋ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਤੇ ਮਕੈਨਿਕ ਆਮੋ ਸਾਹਮਣੇ ਤੱਕ ਹੋ ਗਏ ਨੇ। ਪੰਜਾਬ ਪੁਲਿਸ ਦੇ ਵੱਲੋਂ ਜੋ ਸਖਤ ਆਦੇਸ਼ ਜਾਰੀ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਨਾਕੇ ਲਗਾ ਕੇ ਮੋਟਰਸਾਈਕਲ ਹੈ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ,
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਲੋ ਪਾਣੀ ਦਾ ਲੈਵਲ ਵੀ ਠੀਕ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੱਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ, ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜੋ ਬੁਲਟ ਮੋਟਰਸਾਈਕਲ ਹੈ ਉਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਉਹਨਾਂ ਨੂੰ ਮੋਡੀਫਾਈ ਤਾਂ ਨਹੀਂ ਕੀਤਾ ਗਿਆ, ਜਿਸ ਦੇ ਨਾਲ ਪਟਾਕਿਆਂ ਦੀ ਆਵਾਜ਼ ਹੋਰ ਜ਼ਿਆਦਾ ਆਵੇ। ਇੰਨਾ ਹੀ ਨਹੀਂ, ਐਸਐਚਓ ਤੇ ਚੌਂਕੀ ਇੰਚਾਰਜਾਂ ਨੂੰ ਵੀ ਆਦੇਸ਼ ਦੇ ਦਿੱਤੇ ਗਏ ਨੇ ਕਿ ਆਪਣੇ ਇਲਾਕਿਆਂ ਦੇ ਵਿੱਚ ਜੋ ਮਕੈਨਿਕ ਹੈ ਉਹਨਾਂ ਨੂੰ ਸਖਤ ਆਦੇਸ਼ ਦਿੱਤੇ ਜਾਣ ਕਿ ਜੇਕਰ ਉਹਨਾਂ ਦੇ ਵੱਲੋਂ ਕੋਈ ਬੁਲਟ ਮੋਟਰਸਾਈਕਲ ਮੋਡੀਫਾਈ ਕੀਤਾ ਜਾਂਦਾ ਜਾਂ ਫਿਰ ਸਲੈਂਸਰ ਬਦਲਿਆ ਜਾਂਦਾ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਧਾਰਾ ਇੱਕ ਸੌ ਅਠਾਸੀ ਦੇ ਤਹਿਤ ਇਹ ਜੋ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਜੋ ਮਕੈਨਿਕ ਹੈ ਉਹ ਆਪਣਾ ਤਰਕ ਦਿੰਦੇ ਹੋਏ ਦਿਖਾਈ ਦਿੱਤੇ ਗਏ। ਉਹਨਾਂ ਦਾ ਕਹਿਣਾ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਸਲੈਂਸਰ ਜੋ ਬਦਲਿਆ ਜਾਂਦਾ ਉਸ ਦੇ ਨਾਲ ਬੁਲਟ ਮੋਟਰਸਾਈਕਲ ਦੀ ਆਵਾਜ਼ ਘੱਟ ਹੁੰਦੀ ਹੈ, ਨਾ ਕਿ ਜ਼ਿਆਦਾ ਹੁੰਦੀ ਹੈ। ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਮਕੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਉਹਨਾਂ ਦਾ ਕਹਿਣਾ ਕਿ ਕੰਪਨੀ ਵੱਲੋਂ ਹੀ ਜੋ ਮੋਟਰਸਾਈਕਲ ਮੋਡੀਫਾਈ ਕੀਤੇ ਗਏ ਹੁੰਦੇ ਨੇ, ਉਹਨਾਂ ਦੇ ਵੱਲੋਂ ਸਿਰਫ ਸਲੈਂਸਰ ਚੇਂਜ ਕੀਤਾ ਜਾਂਦਾ, ਪਰ ਇਸ ਦੇ ਨਾਲ ਕੋਈ ਆਵਾਜ਼ ਜ਼ਿਆਦਾ ਨਹੀਂ ਹੁੰਦੀ ਬਲਕਿ ਆਵਾਜ਼ ਘੱਟ ਹੁੰਦੀ ਹੈ। ਇਸੇ ਨੂੰ ਲੈ ਕੇ ਜੋ ਮਕੈਨਿਕ ਹੈ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਸਾਡੇ ਪੱਤਰਕਾਰ ਦੇ ਵੱਲੋਂ ਉਹਨਾਂ ਦੇ ਨਾਲ ਗੱਲ ਕੀਤੀ ਗਈ ਹੈ। ਉਹਨਾਂ ਦਾ ਕੀ ਤਰਕ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਕਸਰ ਜ਼ਿਕਰ ਹੁੰਦਾ ਹੈ ਕਿ ਬੁਲਟ ਜਿਹੜੇ ਨੇ ਉਹ ਪਟਾਕੇ ਮਾਰਦੇ, ਜਿਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰਦੀ ਹੈ। ਇਹਦੇ ਪਿੱਛੇ ਪੂਰਾ ਰਾਜ਼ ਕੀ ਹੈ, ਕਿਉਂ ਬੁਲਟ ਜਿਹੜਾ ਹੈਗਾ ਉਹ ਪਟਾਕੇ ਮਾਰਦਾ ਹੈ, ਪੁਲਿਸ ਦੀ ਕਾਰਵਾਈ ਕਿੱਥੋਂ ਤੱਕ ਪਹੁੰਚੀ ਹੈ? ਸੋ ਜਿਹੜੇ ਪੰਜਾਬ ਭਰ ਦੇ ਬੁਲਟ ਮਕੈਨਿਕ ਨੇ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਉਸ ਦੇ ਵਿੱਚ ਬਾਅਦ ਦੇ ਵਿੱਚ ਹੁਣ ਗੁਹਾਰ ਲਗਾਈ ਹੈ ਕਿ ਪੁਲਿਸ ਜਿਹੜੀ ਹੈ ਉਹ ਧੱਕਾ ਕਰਦੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜਦੋਂ ਪਟਾਕੇ ਦੀ ਜਾਂਚ ਹੁੰਦੀ ਹੈ, ਉਹ ਸਾਊਂਡ ਪੋਲੂਸ਼ਨ ਦੀ ਜਾਂਚ ਹੁੰਦੀ ਹੈ, ਤਾਂ ਡੈਸੀਮਲ ਮੀਟਰ ਪੰਜਾਬ ਪੁਲਿਸ ਕੋਲ ਨਹੀਂ ਹੈਗੇ। ਤਾਂ ਹੁਣ ਕੀ ਇਸ ਦਾ ਤੱਤ ਕੱਢਿਆ ਜਾਣਾ ਹੈ, ਕੀ ਕਾਰਨ ਨੇ? ਸਾਡੇ ਨਾਲ ਤਮਾਮ ਜਿਹੜੇ ਬੁਲਟ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹ ਵੀ ਮੌਜੂਦ ਨੇ। ਬਾਬਾ ਜੀ, ਤੁਸੀਂ ਸਭ ਤੋਂ ਪਹਿਲਾਂ ਦੱਸੋ ਵੀ ਕਾਰਨ ਕੀ ਨੇ ਇਸ ਪਟਾਕੇ ਦੇ?
ਪਟਾਕੇ ਦਾ ਕਾਰਨ ਕੋਈ ਨਹੀਂ, ਜਦੋਂ ਮਤਲਬ ਬੈਂਡ ਸਲੈਂਸਰ ਓਪਨ ਜੇ ਲੱਗ ਜਾਂਦਾ ਨਾ, ਪਟਾਕਾ ਉਵੇਂ ਨਹੀਂ ਮਾਰਦਾ। ਜਦੋਂ ਤੇਲ ਉਹਦੇ 'ਚ ਸਵਿੱਚ ਆਪਾਂ ਕੱਟ ਕੱਟ ਲਾਉਂਦੇ ਆ ਜੀ, ਤੇਲ ਜ਼ਿਆਦਾ ਜਮ੍ਹਾਂ ਹੋ ਜਾਂਦਾ, ਉਹ ਲਾ ਲਓ ਇੱਕ ਬੋਤਲ ਬੰਬ ਬਣ ਜਾਂਦਾ ਜੀ। ਪਾਵਰਫੁਲ ਇੰਜਣ ਹੋਣ ਕਰਕੇ ਉਹਦਾ ਪਟਾਕਾ ਜਿਹੜਾ ਜ਼ਿਆਦਾ ਸ਼ੋ ਹੋ ਜਾਂਦਾ। ਪਟਾਕੇ ਸਪਲੈਂਡਰ ਵੀ ਮਾਰ ਜਾਂਦਾ, ਛੋਟੇ ਮੋਟਰਸਾਈਕਲ ਵੀ ਮਾਰਦੇ ਸਾਰੇ ਜੀ। ਬਸ ਇਹਦਾ ਇੱਕੋ ਕਾਰਨ ਆ ਵੀ ਇੰਜਣ ਪਾਵਰਫੁਲ ਆ, ਹੋਰ ਗੱਲ ਕੋਈ ਨਹੀਂ। ਬਸ ਪਟਾਕਾ ਕੋਈ ਐਸੀ ਕੋਈ ਵੱਖਰੀ ਡਿਵਾਈਸ ਨਹੀਂ ਲਾਉਂਦੇ, ਕੋਈ ਵੱਖਰਾ ਸਵਿੱਚ ਨਹੀਂ ਲਾਉਂਦੇ, ਜੋ ਬਣਿਆ ਹੁੰਦਾ ਕੰਪਨੀ ਵੱਲੋਂ ਬਣਿਆ ਹੁੰਦਾ ਜੀ, ਕੋਈ ਵੱਖਰਾ ਸਵਿੱਚ ਨਹੀਂ, ਸਿਰਫ ਇੱਕ ਹਊਆ ਬਣ ਗਿਆ ਜੀ ਬਸ। ਤੇ ਬਾਕੀ ਵੀ ਅਸੀਂ ਸਰਕਾਰ ਦੇ ਵੀ ਨਾਲ ਆ, ਪ੍ਰਸ਼ਾਸਨ ਦੇ ਨਾਲ ਆ, ਸਹਿਮਤ ਆ। ਕੋਈ ਜਿਹੜਾ ਹੁੱਲੜਬਾਜੀ ਕਰਦਾ ਸਾਡੀ ਵੱਲੋਂ ਤੇ ਪਰਚਾ ਕਰੋ, ਕੁਛ ਕਰੋ। ਮਕੈਨਿਕਾਂ ਨੂੰ ਜਿਹੜਾ ਵਾ ਮਤਲਬ ਉਹ ਰੋਟੀ ਤੋਂ ਮੁਥਾਜ ਨਾ ਕੀਤਾ ਜਾਵੇ। ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਨਾਲ ਜੁੜੇ ਹੋਏ ਜੀ। ਅਸੀਂ ਕੰਮ ਕਰਦੇ ਹਾਂ, ਨਾਲ ਮੁੰਡੇ ਕੰਮ ਕਰਦੇ ਗਾੜੀ ਉਹਨਾਂ ਦੇ ਪਰਿਵਾਰ ਨੇ, ਰੰਗ ਵਾਲੇ ਨੇ, ਖਰਾਦੀਏ ਨੇ, ਸਪੇਅਰ ਪਾਰਟਸ ਵਾਲੇ ਨੇ, ਸਾਰੇ ਮਕੈਨਿਕ ਨੇ ਨਾਲ ਜੁੜੇ, ਬੇਸ ਮਕੈਨਿਕ ਆ, ਸਾਰੇ ਮਕੈਨਿਕਾਂ ਨਾਲ ਜੁੜੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਮਕੈਨਿਕਾਂ 'ਤੇ ਨਜਾਇਜ਼ ਪਰਚੇ ਉਹ ਬੰਦ ਕੀਤੇ ਜਾਣ। ਹਾਂਜੀ।
ਸੋ ਦਵਿੰਦਰ ਜੀ, ਤੁਹਾਡੇ ਤੇ ਉਹਨੇ ਵੀ ਜਦੋਂ ਐਕਸ਼ਨ ਹੁੰਦਾ, ਪੁਲਿਸ ਕਾਰਵਾਈ ਕਰਦੀ ਹੈ, ਤੁਸੀਂ ਕਦੇ ਉਹਨਾਂ ਕੋਲ ਇਹ ਨਹੀਂ ਪੁੱਛਿਆ ਵੀ ਸਾਡੇ ਤੇ ਕਿਉਂ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਅਕਸਰ ਦੇ ਵਿੱਚ ਇਹਦਾ ਜਦੋਂ ਪਟਾਕਾ ਵੱਜਦਾ ਫਾਲਟ ਕਿਹਦਾ ਹੁੰਦਾ, ਮਕੈਨਿਕ ਦਾ ਫਾਲਟ ਹੁੰਦਾ ਜਾਂ ਕੰਪਨੀ ਦਾ ਫਾਲਟ ਹੁੰਦਾ?
ਕੰਪਨੀ ਦਾ, ਕੰਪਨੀ ਦਾ ਜੀ।
ਕਿਵੇਂ?
ਇਹ ਮੈਂ ਤੁਹਾਨੂੰ ਡਿਟੇਲ ਨਾਲ ਸਮਝਾ ਦਿੰਦਾ ਪ੍ਰੈਕਟੀਕਲ ਤੇ। ਇਹ ਇਹ ਬੀ ਐਸ ਫੋਰ ਦਾ ਇੰਜਣ ਹੈ, ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦਾ ਮੇਰਾ ਬਣਾਇਆ ਹੋਇਆ। ਜਦੋਂ ਮੋਟਰਸਾਈਕਲ ਪਟਾਕਾ ਮਾਰਦਾ, ਕੀ ਹੁੰਦਾ ਕਿ ਅਸੀਂ ਤੁਰੇ ਜਾਂਦੇ ਮੋਟਰਸਾਈਕਲ ਦੀ ਇੰਜਣ ਰਨਿੰਗ ਵਿੱਚ ਹੁੰਦਾ, ਇੱਥੋਂ ਸੁੱਚ ਨੱਪਤੀ, ਸਪਾਰਕ ਪਲੱਗ ਬੰਦ ਹੋ ਜਾਂਦਾ ਜੀ। ਪੈਟਰੋਲ, ਏਅਰ ਸਾਰਾ ਕੁਝ ਉਵੇਂ ਹੀ ਆ ਰਿਹਾ, ਇੱਥੇ ਇਕੱਠਾ ਹੋ ਰਿਹਾ ਸਾਰਾ ਕੁਝ। ਬੋਤਲ ਬੰਬ ਦੀ ਤੁਸੀਂ ਉਦਾਹਰਨ ਸਮਝਦੇ ਹੀ ਹੋ, ਜਦੋਂ ਪਰਤੀਲੀ ਲਾਈ ਜਾਂਦੀ ਹੈ, ਇਹ ਸਾਰਾ ਪੈਟਰੋਲ ਇਕੱਠਾ ਹੋ ਗਿਆ, ਇਹਦਾ ਕੰਪਰੈਸ਼ਰ ਬਣ ਗਿਆ। ਉੱਪਰੋਂ ਜਦੋਂ ਸੁੱਚ ਛੱਡੀ ਨਾਲ ਦੀ ਨਾਲ ਇੱਥੇ ਸਪਾਰਕ ਵੱਜਿਆ, ਪੈਟਰੋਲ ਨੂੰ ਅੱਗ ਲੱਗੂਗੀ, ਅੱਗ ਲੱਗੂਗੀ, ਬਲਾਸਟ ਹੋਊਗਾ, ਬਲਾਸਟ ਇੱਥੋਂ ਦੀ ਨਿਕਲੂਗਾ, ਬਲਾਸਟ ਹੋਊਗਾ, ਇੱਥੇ ਕੀ ਫਾਇਰਿੰਗ ਹੋਊਗੀ, ਹੋਊਗੀ ਸੌ ਪਰਸੈਂਟ। ਅੱਗੇ ਆ ਗਿਆ ਜੀ ਦੋ ਹਜ਼ਾਰ ਇੱਕੀ ਤੋਂ ਬਾਅਦ ਵਾਲਾ, ਉਹਦਾ ਕੀ ਚੱਕਰ ਹੁੰਦਾ ਸੀ? ਉਹ ਹੁੰਦਾ ਇੰਜੈਕਟਰ ਸਿਸਟਮ। ਇੱਥੋਂ ਅਸੀਂ ਕਰੰਟ ਬੰਦ ਕਰਤਾ, ਆਹ ਜਿਹੜਾ ਇੱਥੇ ਕਾਰਬੋਰੇਟਰ ਨਹੀਂ ਲੱਗਾ ਹੁੰਦਾ, ਇੱਥੇ ਇੰਜੈਕਟਰ ਲੱਗਾ ਹੁੰਦਾ। ਇੱਕ ਤਾਰ ਇਹਨੂੰ ਲੱਗੀ, ਇੱਕ ਤਾਰ ਇਹਨੂੰ ਲੱਗੀ ਹੈ, ਮੋਟੇ ਤੌਰ ਤੇ ਸਮਝਾ ਰਿਹਾ। ਇੱਥੋਂ ਬੰਦ ਹੋ ਗਿਆ, ਇੱਥੋਂ ਇੰਜੈਕਟਰ ਬੰਦ ਹੋ ਗਿਆ, ਪੈਟਰੋਲ ਆਉਣਾ ਹੀ ਨਹੀਂਗਾ ਵਿੱਚ ਦੇ, ਪੈਟਰੋਲ ਆਉਣਾ ਹੀ ਨਹੀਂ। ਬੀ ਐਸ ਸਿਕਸ ਜਿਹਨੂੰ ਵਰਜਨ ਕਿਹਾ ਜਾਂਦਾ, ਜਿੰਨੀ ਮਰਜ਼ੀ ਸੁੱਚ ਬੰਦ ਕਰੀਏ ਉਹਦਾ ਪਟਾਕਾ ਨਹੀਂ ਵੱਜਣਾ। ਇਹ ਹੁਣ ਅਸੀਂ ਤਾਂ ਬੀ ਐਸ ਫੋਰ ਨਹੀਂ ਬਣਾਇਆ, ਬੀ ਐਸ ਫੋਰ ਤਾਂ ਪਹਿਲਾਂ ਦੀ ਕੰਪਨੀ ਦੀ ਤਕਨੀਕ ਸੀ, ਤੇ ਇਹਦੇ 'ਚ ਮਕੈਨਿਕ ਨੂੰ ਕਿਹੜੀ ਕਿਉਂ ਘੜੀਸਿਆ ਜਾ ਰਿਹਾ?
ਮਤਲਬ ਸਿੱਧੇ ਤੌਰ ਦੇ ਉੱਪਰ ਆਪਾਂ ਗੱਲ ਕਰੀਏ ਮੋਟੇ ਤੌਰ ਤੇ ਵੀ ਇਹ ਫਾਲਟ ਜਿਹੜਾ ਕੰਪਨੀ ਦਾ, ਕੰਪਨੀ ਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ, ਕੰਪਨੀ ਦੇ ਕਰਕੇ ਜਿਹੜਾ
ਕੋਈ ਇਹਦੇ 'ਚ ਸਲੈਂਸਰ ਦਾ ਨਹੀਂਗਾ ਕੋਈ ਇਸ਼ੂ, ਕੋਈ ਕੁਛ ਨਹੀਂਗਾ। ਕੋਈ ਵੀ ਸਲੈਂਸਰ ਕੰਪਨੀ ਫਿਟਡ, ਕੰਪਨੀ ਪਹਿਲੀ ਗੱਲ ਹੈ ਕੋਈ ਵੀ ਕੰਪਨੀ ਆਪ ਸਮਾਨ ਨਹੀਂ ਬਣਾਉਂਦੀ, ਠੀਕ ਹੈ ਜੀ। ਕੰਪਨੀ ਫਿਟਡ ਸਲੈਂਸਰ ਹੋਵੇ ਪਟਾਕਾ, ਉਹਦੇ ਤੇ ਵੀ ਜਿਹੜੀ ਮੈਂ ਤਕਨੀਕ ਸਮਝਾਈ ਆ, ਇੱਥੇ ਤੁਸੀਂ ਆ ਜਾਓ ਫਿਰ ਦੁਬਾਰਾ ਬੀ ਐਸ ਫੋਰ ਤੇ ਆ ਜਾਓ। ਇੱਥੋਂ ਮੈਂ ਸਪਾਰਕ ਬੰਦ ਕਰ ਦਿੱਤੀ, ਸੁੱਚ ਬੰਦ ਕਰਤੀ, ਪੈਟਰੋਲ ਇਕੱਠਾ ਹੋ ਰਿਹਾ ਵਾ, ਸਪਾਰਕ ਛੱਡਤੀ, ਇੱਥੋਂ ਬਲਾਸਟ ਹੋ ਗਿਆ, ਇੱਥੋਂ ਬਲਾਸਟ ਨਿਕਲਿਆ। ਇੱਥੇ ਜੇ ਰੂੰ ਵਾਲਾ ਵੀ ਸਲੈਂਸਰ ਲੱਗਾ ਜਾਲੀ ਵਾਲਾ, ਉਹ ਬਲਾਸਟ ਉਹਦੇ ਵਿੱਚ ਦੀ ਵੀ ਕਰੂਗਾ, ਰਿਲੀਜ਼ ਤਾਂ ਹੋਣਾ ਹੀ ਹੋਣਾ ਜੀ ਉਹਨੇ, ਪਟਾਕਾ ਤਾਂ ਰਿਲੀਜ਼ ਹੋਊਗਾ ਹੀ ਹੋਊਗਾ, ਤੇ ਉਹਦੇ ਵਿੱਚ ਸਲੈਂਸਰ ਦਾ ਤਾਂ ਕੋਈ ਇਸ਼ੂ ਨਹੀਂ ਹੁੰਦਾ। ਗੱਲ ਕੀ ਹੈ ਕਿ ਇੱਕ ਤਾਂ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਅਵੇਅਰਨੈਸ ਹੈ ਨਹੀਂ ਇੰਜਨਾਂ ਬਾਰੇ, ਠੀਕ ਹੈ ਜੀ। ਤੇ ਜਦੋਂ ਕੋਈ ਆ ਰਿਹਾ ਹੁੰਦਾ ਉਹਦੇ ਪਟਾਕੇ ਠਾਹ ਠਾਹ ਮਰਾਈ ਜਾਂਦੇ। ਜੇ ਆਹ ਜਿਹੜਾ ਵਾਲ, ਇੱਕ ਮਿੰਟ ਇੱਧਰ ਕਰੋ ਕੈਮਰਾ, ਕੈਮਰਾ ਵੱਲ, ਇੱਥੋਂ ਮੈਂ ਸਪਾਰਕ ਛੱਡਤੀ, ਇੱਥੇ ਪੈਟਰੋਲ ਇਕੱਠਾ ਹੋਇਆ ਜੀ। ਆਹ ਜਿਹੜਾ ਐਗਜ਼ੌਸਟ ਵਾਲਾ ਜਿਹ 'ਚੋਂ ਬਲਾਸਟ ਨਿਕਲਣਾ ਵਾ, ਇਨ ਕੇਸ ਤਕਨੀਕੀ ਕਾਰਨ ਕਰਕੇ ਇੱਥੋਂ ਸਪਰਿੰਗ ਨਿਕਲ ਜਾਂਦਾ ਜਾਂ ਕੁਛ ਬੰਦ, ਇਹ ਨਹੀਂ ਖੁੱਲ੍ਹਦਾ, ਨਹੀਂ ਖੁੱਲ੍ਹਿਆ ਤੇ ਪਟਾਕਾ ਇੱਥੇ ਵੱਜੂਗਾ, ਇੱਥੇ ਇੰਜਣ ਦੇ ਵਿੱਚ ਐ ਇੰਜਣ ਫਟੂਗਾ, ਫਟੂਗਾ, ਉੱਥੇ ਜਿਹੜੇ ਬੰਦੇ ਆ ਸਾਰੇ ਪੱਤੀਆਂ ਪੁੱਤੀਆਂ ਖੁੱਬਣਗੀਆਂ ਸਾਰਿਆਂ ਦੇ, ਤੁਹਾਨੂੰ ਪਤਾ ਉਸ ਤੋਂ ਬਾਅਦ ਕੀ ਹੋਊਗਾ।
ਨਹੀਂ, ਮਤਲਬ ਜਿਵੇਂ ਇਸ ਤੋਂ ਬਾਅਦ ਅਸੀਂ ਗੱਲ ਕਰ ਲਈ ਵੀ ਅਕਸਰ ਪੁਲਿਸ ਵਾਲੇ ਜਿਹੜੇ ਨੇ ਉਹ ਚੌਂਕਾਂ ਦੇ ਵਿੱਚ ਖੜ ਕੇ ਨਾਕਿਆਂ ਦੇ ਉੱਤੇ ਇਹ ਜਾਂਚ ਕਰਦੇ ਵੀ ਪਟਾਕਾ ਮੋਟਰਸਾਈਕਲ ਮਾਰਦਾ ਨਹੀਂ ਮਾਰਦਾ। ਹਰ ਆਮ ਤੌਰ ਦੇ ਉੱਪਰ ਉਹ ਆਮ ਪਬਲਿਕ ਲਈ ਵੀ ਹਾਰਮਫੁਲ ਹੈ ਨਾ।
ਬਿਲਕੁਲ ਬਿਲਕੁਲ ਜੀ। ਉਹਨਾਂ ਨੂੰ ਐ ਹੁੰਦਾ ਕਿ ਇੱਕ ਡੈਸੀਬਲ ਮੀਟਰ ਹੁੰਦਾ ਜਿਹੜਾ ਕਾਨੂੰਨ ਮੁਤਾਬਕ ਹੁੰਦਾ, ਡੈਸੀਬਲ ਡੈਸੀਬਲ ਮੀਟਰ ਹੁੰਦਾ ਸਾਊਂਡ ਜਿਹੜਾ ਆਪਣੇ ਕਰਨਾ, ਸਾਊਂਡ ਦਾ ਕਰਨਾ ਕਿੰਨੀ ਤੁਲਨਾ ਵੀ ਕਿੰਨੀ ਸਾਊਂਡ ਦੇ ਰਿਹਾ, ਉਹ ਮੀਟਰ ਨਹੀਂ ਹੁੰਦਾ। ਬਸ ਉਹ ਦਰੇਫ ਦੇ ਕੇ ਉਹਨਾਂ ਦਾ ਇਹ ਹੁੰਦਾ ਕਿ ਇੱਕ ਅੱਧੀ ਵਾਰੀ ਪਟਾਕਾ ਵੱਜੇ ਤੇ ਅਸੀਂ ਚਲਾਨ ਕੱਟੀਏ ਤੇ ਉਹਨੂੰ ਤੋਰੀਏ ਬਸ।
ਬਿਲਕੁਲ, ਮੈਂ ਇੱਕ ਵਾਰ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਤਸਵੀਰ ਜਿਹੜੀ ਹੈ ਜ਼ਰੂਰ ਦਿਖਾਵੇ ਵੀ ਜਿਵੇਂ ਇਹ ਪਟਾਕਾ ਜਿਹੜਾ ਵੱਜ ਰਿਹਾ, ਉਸ ਤੋਂ ਬਾਅਦ ਸਟਾਰਟ ਕਰਨ ਤੋਂ ਬਾਅਦ ਸਿੱਧਾ ਪਟਾਕਾ ਜਿਹੜਾ ਦੇਖੋ ਹੈੱਡ ਖੁੱਲਦਾ, ਤਾਂ ਇਹ ਆਮ ਤੌਰ ਦੇ ਉੱਪਰ ਜਿਹੜਾ ਮੁਸ਼ਕਲ ਦਾ ਸਾਹਮਣਾ ਜਿਹੜਾ ਆਮ ਲੋਕਾਂ ਨੂੰ ਵੀ ਕਰਨਾ ਪੈ ਸਕਦਾ, ਕਿਉਂਕਿ ਜੇਕਰ ਬਿਲਕੁਲ ਬਿਲਕੁਲ।
ਉਹਨਾਂ ਨੇ ਪੂਰੀ ਇਹ ਇਹ ਜਿਹੜਾ ਪਟਾਕਾ ਵੱਜ ਰਿਹਾ, ਇਹ ਜਿਹੜਾ ਪਟਾਕਾ ਵੱਜ ਰਿਹਾ, ਇਹਦੇ 'ਚ ਵਾਲ ਜਿਹੜੇ ਆ, ਜਿਹੜੇ ਇਹਦੇ ਇਨਲੈਟ ਵਾਲ ਆ ਜਾਂ ਆਊਟਲੈਟ ਵਾਲ ਆ, ਉਹ ਨਹੀਂ ਖੁੱਲਿਆ, ਉਹ ਨਹੀਂ ਖੁੱਲਿਆ। ਤੁਸੀਂ ਦੇਖ ਰਹੇ ਆ ਕਿ ਇੰਜਣ ਬਲਾਸਟ ਕਰ ਗਿਆ, ਇੰਜਣ ਬਲਾਸਟ ਕਰ ਗਿਆ। ਇਹਦੇ ਤੇ ਨਟ ਖੁੱਲੇ ਹੋਏ ਸੀਗੇ, ਇਨ ਕੇਸ ਨਟ ਬੰਦ ਹੋਣ ਇੰਜਣ ਇਸ ਤਰ੍ਹਾਂ ਹੀ ਬਲਾਸਟ ਕਰੂਗਾ, ਉੱਥੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ।
ਕਲਸੀ ਜੀ, ਤੁਹਾਡੇ ਤੇ ਉਹਨੇ ਤੁਸੀਂ ਲਗਾਤਾਰ ਕਿੰਨੇ ਕੁ ਮੋਟਰਸਾਈਕਲ ਤਿਆਰ ਕਰਦੇ ਹੋ ਇੱਕ ਦਿਨ ਦੇ, ਫਿਰ ਚਾਹੇ ਉਹ ਨਵੇਂ ਹੋਣ ਜਾਂ ਡਿਸਪੋਜ਼ਲ ਹੋਣ?
ਬਾਈ ਜੀ, ਕਾਫੀ ਵੀਹ ਤੋਂ ਪੱਚੀ ਮੋਟਰਸਾਈਕਲ ਮਤਲਬ ਕਿ ਰੋਜ਼ ਦੇ ਆਪਾਂ ਕਰਦੇ ਹਾਂ ਕੰਮ। ਜਿਹੜਾ ਵੀ ਮੋਟਰਸਾਈਕਲ ਕਸਟਮਰ ਕੋਈ ਵੀ ਆਪਣੇ ਕੋਲ ਆਉਂਦਾ ਵਾ, ਮਤਲਬ ਕਿ ਅਸੀਂ ਪਟਾਕਾ ਨਹੀਂ ਲਾਉਂਦੇ, ਨਾ ਤੇ ਉਹਦੇ ਵਿੱਚ ਕੋਈ ਚੀਜ਼ ਇਹੋ ਜਿਹੀ ਹੈਗੀ ਆ ਵੀ ਜਿਹੜੀ ਅਸੀਂ ਕੋਈ ਚੀਜ਼ ਲਾ ਦਈਏ ਤੇ ਲੋਕ ਉੱਥੇ ਜਾ ਕੇ ਪਟਾਕਾ ਪਾਉਣ। ਸਿਰਫ ਇਹਦਾ ਕਾਰਨ ਇਹੀ ਬਣਿਆ ਵੀ ਜਿਹੜੀ ਅੱਜ ਕੱਲ੍ਹ ਦੀ ਮੰਡੀਰ, ਜਿਹੜੇ ਬੰਦੇ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਲੱਗ ਗਏ ਆ, ਉਹ ਜਾਣ ਜਾਣ ਕੇ ਪਟਾਕੇ ਮਰਾਉਂਦੇ ਆ, ਲੋਕਾਂ ਨੂੰ ਖਰਾਬ ਕਰਦੇ, ਲੋਕਾਂ ਨੂੰ ਤੰਗ ਕਰਦੇ, ਜਿਹਦੇ ਕਰਕੇ ਮੁੱਦਾ ਜ਼ਿਆਦਾ ਮਤਲਬ ਕਿ ਮਕੈਨਿਕਾਂ 'ਤੇ ਹਾਈਲਾਈਟ ਹੋ ਗਿਆ ਵੀ ਮਕੈਨਿਕਾਂ ਦਾ ਕਸੂਰ ਆ, ਜਿਹਦੇ ਵਿੱਚ ਕਿ ਮਕੈਨਿਕਾਂ ਦਾ ਕੋਈ ਕਸੂਰ ਨਹੀਂ ਆ। ਮਕੈਨਿਕ ਆਪਣੀ ਰੋਜੀ ਰੋਟੀ ਕਮਾ ਰਿਹਾ ਵਾ। ਸਿਰਫ ਕਸੂਰ ਇਹਦੇ ਵਿੱਚ ਇਹ ਆ ਵੀ ਜਿਹੜੇ ਗਲਤ ਮੁੰਡੇ ਥਾਂ ਥਾਂ ਜਾ ਕੇ, ਖਾਲੀ ਥਾਂ 'ਤੇ ਜਾ ਕੇ ਜਾਂ ਬਾਜ਼ਾਰ ਦੇ ਵਿੱਚ ਪਟਾਕੇ ਮਰਾਉਂਦੇ ਆ, ਉਹਨਾਂ ਕਰਕੇ ਇਹ ਸਾਡਾ ਨੁਕਸਾਨ, ਕਿਉਂਕਿ ਪਟਾ
ਤੁਹਾਡੇ ਕੋਲ ਕਿੰਨੇ ਕੁ ਮੁਲਾਜ਼ਮ ਕੰਮ ਕਰਦੇ ਨੇ? ਤੁਹਾਡੀ ਜਿਹੜੀ ਵਰਕਸ਼ਾਪ ਹੈ ਉੱਥੇ ਕਿੰਨੇ ਕੁ ਕੰਮ ਕਰਨ ਵਾਲੇ ਨੇ, ਗਾਂਹ ਉਹਨਾਂ ਦੇ ਪਰਿਵਾਰ ਕਿੰਨੇ ਕੁ ਹੋਣਗੇ?
ਸਾਡੀ ਵਰਕਸ਼ਾਪ ਤੇ ਦਸ ਤੋਂ ਬਾਰਾਂ ਲੜਕੇ ਕੰਮ ਕਰਦੇ ਆ ਜੀ, ਦਸ ਤੋਂ ਬਾਰਾਂ ਲੜਕਿਆਂ ਦੇ ਪਰਿਵਾਰ ਆ। ਜਿੱਦਾਂ ਮੰਨ ਲਓ ਵੀ ਅਸੀਂ ਪੇਂਟ ਦਾ ਕੰਮ ਕਰਾਉਂਦੇ ਆ, ਠੀਕ ਆ ਜੀ, ਪੇਂਟ ਦਾ ਕੰਮ, ਸਪੇਅਰ ਪਾਰਟ ਦਾ ਕੰਮ, ਜਿੰਨਾ ਕੋਈ ਸਪੇਅਰ ਪਾਰਟ ਲੈਂਦੇ ਉਹਨਾਂ ਦੇ ਵੀ ਘਰ ਪਲਦੇ ਆ, ਜਿਹੜੇ ਸਾਡੇ ਬੱਚੇ ਦੁਕਾਨ 'ਤੇ ਕੰਮ ਕਰਦੇ ਉਹਨਾਂ ਦੇ ਵੀ ਘਰ ਪਲਦੇ ਆ। ਫਿਰ ਪੁਲਿਸ ਵਾਲੇ ਜਿਹੜੇ ਆ ਕੇ ਸਿੱਧੀ ਸ਼ਾਪ ਮਕੈਨਿਕਾਂ 'ਤੇ ਆ ਕੇ ਗੱਲ ਕਰਦੇ ਆ ਵੀ ਇਹ ਤੁਹਾਡਾ ਕਸੂਰ ਆ, ਤੁਸੀਂ ਪਟਾਕੇ ਲਾਏ, ਹਾਲਾਂਕਿ ਅਸੀਂ ਨਹੀਂ ਪਟਾਕਾ ਲਾਉਂਦੇ। ਇਸ ਕਰਕੇ ਅਸੀਂ ਇੱਥੋਂ ਤੱਕ ਅੱਜ ਪਹੁੰਚੇ ਆ ਵੀ ਨਜਾਇਜ਼ ਜਿਹੜਾ ਪਟਾਕਾ ਮਾਰਦਾ ਤੁਸੀਂ ਉਹਦਾ ਪਰਚਾ ਕਰੋ ਤੇ ਚਲਾਨ ਕਰੋ, ਤੇ ਮਕੈਨਿਕ ਦਾ ਇਹਦੇ ਵਿੱਚ ਕਸੂਰ ਹੀ ਕੋਈ ਨਹੀਂ ਆ। ਨਾ ਮਕੈਨਿਕ ਪਟਾਕਾ ਲਾਉਂਦਾ ਵਾ, ਨਾ ਮਕੈਨਿਕ ਪਟਾਕਾ ਲਾ ਕੇ ਦਿੰਦਾ, ਨਾ ਉਹਦੇ ਵਿੱਚ ਬਾਡੀ ਦੇ ਵਿੱਚ ਪਟਾਕਾ ਲੱਗਦਾ ਹੀ ਹੈ। ਇਹ ਆਟੋਮੈਟਿਕ ਜੋ ਸਿਸਟਮ ਹੈਗਾ ਭਾਈ ਹੁਣ ਜਿਵੇਂ ਤੁਹਾਨੂੰ ਦੱਸਿਆ ਵਾ, ਇਹ ਸਿਰਫ ਉਸੇ ਪੋਜੀਸ਼ਨ ਕਾਰਨ ਜਿੱਦਾਂ ਆਪਾਂ ਛੇੜਖਾਨੀ ਕਿਸੇ ਚੀਜ਼ ਨਾਲ ਕਰਾਂਗੇ ਉਹਨੇ ਆਖਿਰ ਨੁਕਸਾਨ ਕਰਨਾ ਹੀ ਕਰਨਾ।
ਇਸੇ ਤਰੀਕੇ ਦੇ ਨਾਲ ਜ਼ਿਕਰ ਹੋਵੇ ਤਾਂ ਤਮਾਮ ਜਿਹੜੇ ਬੁਲਟ ਮਕੈਨਿਕ ਅੱਜ ਪਹੁੰਚੇ ਹੈ, ਗੁਹਾਰ ਵੀ ਲਗਾਈ ਜਾ ਰਹੀ ਕਿ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ। ਲੇਕਿਨ ਜਿਸ ਤਰੀਕੇ ਦੇ ਨਾਲ ਪਰਿਵਾਰ ਨੇ ਗਾਂ ਲਗਭਗ ਦੋ ਹਜ਼ਾਰ ਮਕੈਨਿਕ ਇਸ ਐਸੋਸੀਏਸ਼ਨ ਦੇ ਵਿੱਚ ਹੈ, ਉਹਨਾਂ ਦੇ ਨਾਲ ਦਸ ਦਸ ਜਿਹੜੇ ਨੇ ਪਰਿਵਾਰਕ ਮੈਂਬਰ ਨੇ, ਗਾਂ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ, ਕਰਮਚਾਰੀ ਨੇ, ਅੱਗੋਂ ਉਹਨਾਂ ਦੇ ਪਰਿਵਾਰ ਜਿਹੜੇ ਨੇ। ਸੋ ਤਮਾਮ ਬੇਰੁਜ਼ਗਾਰੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਪਹਿਲਾਂ ਤੋਂ ਇੱਕ ਵੱਡਾ ਮੁੱਦਾ ਹੈ। ਸੋ ਜੇਕਰ ਇਹ ਕੰਮ ਬੰਦ ਹੁੰਦਾ ਹੈ, ਮਕੈਨਿਕੀ ਜਿਹੜੀ ਬੁਲਟ ਮਕੈਨਿਕ ਜਾਂ ਫਿਰ ਸਪੇਅਰ ਪਾਰਟਸ ਜਿਹੜਾ ਕੰਮ ਬੰਦ ਹੁੰਦਾ, ਤਾਂ ਤਮਾਮ ਜਿਹੜੇ ਲੋਕ ਨੇ ਉਹ ਬੇਰੁਜ਼ਗਾਰ ਹੋਣਗੇ, ਜਿਸ ਦਾ ਸਿੱਧੇ ਤੌਰ ਦੇ ਉੱਪਰ ਬੋਝ ਜਿਹੜਾ ਉਹ ਸਰਕਾਰ ਉੱਤੇ ਔਰ ਆਮ ਪਰਿਵਾਰਾਂ ਉੱਤੇ ਪਵੇਗਾ। ਤਾਂ ਦੇਖਦੇ ਹਾਂ ਕਿੰਨਾ ਕੁ ਜਿਹੜੀ ਪੰਜਾਬ ਸਰਕਾਰ ਹੈ ਜਾਂ ਫਿਰ ਪੁਲਿਸ ਪ੍ਰਸ਼ਾਸਨ ਹੈ ਇਸ ਗੱਲ ਨੂੰ ਸੀਰੀਅਸ ਲੈਂਦਾ ਔਰ ਅੱਗੇ ਕਾਰਵਾਈ ਕਰਨ ਤੋਂ ਰੋਕਦਾ, ਔਰ ਇਸ ਪੂਰੇ ਮੁੱਦੇ ਦਾ ਕੀ ਹੱਲ ਨਿਕਲਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।